ਸਤਿ ਸ੍ਰੀ ਅਕਾਲ ਜੀ। ਦਾਸ ਕੁਲਵੰਤ ਸਿੰਘ ਸੈਦੋਕੇ। ਪੇਸ਼ ਹੈ ਜੀ ਇੱਕ ਗੀਤ। ਇਸ ਗੀਤ ਨੂੰ ਲਿਖਿਆ ਹੈ ਗੁਰਜੀਤ ਕੌਰ ਅਜਨਾਲਾ ਜੀ ਨੇ, ਜਿਸ ਦਾ ਸਿਰਲੇਖ ਹੈ ਸੀਨਾ ਪਾੜ ਕੇ ਵਿਖਾਵਾਂ ਕਿਵੇਂ ਹਾਕਮਾਂ, ਇਹਦੇ 'ਚ ਸਾਡਾ ਦੇਸ ਵਸਦਾ। ਇਹ ਮੀਡੀਆ ਵਿਕਾਊ ਬੇਈਮਾਨ ਏ, ਇਹ ਮੀਡੀਆ ਵਿਕਾਊ ਬੇਈਮਾਨ ਏ, ਸਾਨੂੰ ਸਮਝੇ ਨਾ ਕਿਰਤੀ ਕਿਸਾਨ ਏ, ਸਾਨੂੰ ਸਮਝੇ ਨਾ ਕਿਰਤੀ ਕਿਸਾਨ ਏ। ਫਿਰੇ ਹਾਕਮਾਂ ਦੀ ਉਂਗਲਾਂ ਤੇ ਨੱਚਦਾ, ਫਿਰੇ ਹਾਕਮਾਂ ਦੀ ਉਂਗਲਾਂ ਤੇ ਨੱਚਦਾ, ਸਾਨੂੰ ਵੱਖਵਾਦੀ ਦੱਸਦਾ। ਸੀਨਾ ਪਾੜ ਕੇ ਵਿਖਾਵਾਂ ਕਿਵੇਂ ਹਾਕਮਾਂ, ਇਹਦੇ 'ਚ ਸਾਡਾ ਦੇਸ ਵਸਦਾ, ਇਹਦੇ 'ਚ ਸਾਡਾ ਦੇਸ ਵਸਦਾ, ਇਹਦੇ 'ਚ ਸਾਡਾ ਦੇਸ ਵਸਦਾ। ਅਸਾਂ ਕੀਤੀਆਂ ਇਹਦੇ ਲਈ ਕੁਰਬਾਨੀਆਂ, ਸਦਾ ਰੱਖੀਆਂ ਤੂੰ ਸਾਡੇ ਲਈ ਬੇਈਮਾਨੀਆਂ। ਅਸਾਂ ਕੀਤੀਆਂ ਇਹਦੇ ਲਈ ਕੁਰਬਾਨੀਆਂ, ਸਦਾ ਰੱਖੀਆਂ ਤੂੰ ਸਾਡੇ ਲਈ ਬੇਈਮਾਨੀਆਂ। ਰੱਸੇ ਫਾਂਸੀਆਂ ਦੇ ਚੁੰਮੇ ਅਸਾਂ ਹੱਸ ਕੇ, ਰੱਸੇ ਫਾਂਸੀਆਂ ਦੇ ਚੁੰਮੇ ਅਸਾਂ ਹੱਸ ਕੇ, ਐਵੇਂ ਨਹੀਂ ਓ ਗੋਰਾ ਨੱਸਦਾ। ਸੀਨਾ ਪਾੜ ਕੇ ਵਿਖਾਵਾਂ ਕਿਵੇਂ ਹਾਕਮਾਂ, ਇਹਦੇ 'ਚ ਸਾਡਾ ਦੇਸ ਵਸਦਾ, ਇਹਦੇ 'ਚ ਸਾਡਾ ਦੇਸ ਵਸਦਾ, ਇਹਦੇ 'ਚ ਸਾਡਾ ਦੇਸ ਵਸਦਾ। ਕਾਲੇ ਪਾਣੀਆਂ ਨੂੰ ਤਨ ਤੇ ਹੰਢਾਇਆ ਸੀ, ਜੂਲਾ ਤਾਂ ਹੀ ਤਾਂ ਗੁਲਾਮੀ ਵਾਲਾ ਲਾਹਿਆ ਸੀ। ਕਾਲੇ ਪਾਣੀਆਂ ਨੂੰ ਤਨ ਤੇ ਹੰਢਾਇਆ ਸੀ, ਜੂਲਾ ਤਾਂ ਹੀ ਤਾਂ ਗੁਲਾਮੀ ਵਾਲਾ ਲਾਹਿਆ ਸੀ। ਭੁੱਲ ਬੈਠਿਆ ਤੂੰ ਸਾਰੇ ਇਤਿਹਾਸ ਨੂੰ, ਭੁੱਲ ਬੈਠਿਆ ਤੂੰ ਸਾਰੇ ਇਤਿਹਾਸ ਨੂੰ, ਫਿਰੇ ਤੂੰ ਵਿਅੰਗ ਕੱਸਦਾ। ਸੀਨਾ ਪਾੜ ਕੇ ਵਿਖਾਵਾਂ ਕਿਵੇਂ ਹਾਕਮਾਂ, ਇਹਦੇ 'ਚ ਸਾਡਾ ਦੇਸ਼ ਵਸਦਾ, ਇਹਦੇ 'ਚ ਸਾਡਾ ਦੇਸ਼ ਵਸਦਾ, ਇਹਦੇ 'ਚ ਸਾਡਾ ਦੇਸ਼ ਵਸਦਾ। ਭੁੱਲ ਗਏ ਆਂ ਭਾਵੇਂ ਸਾਡੇ ਉਪਕਾਰ ਨੂੰ, ਅਸੀਂ ਭੁੱਲੇ ਨਾ 47 ਵਾਲੀ ਮਾਰ ਨੂੰ। ਭੁੱਲ ਗਏ ਆਂ ਭਾਵੇਂ ਸਾਡੇ ਉਪਕਾਰ ਨੂੰ, ਅਸੀਂ ਭੁੱਲੇ ਨਾ 47 ਵਾਲੀ ਮਾਰ ਨੂੰ। ਝੋਰਾ ਢਿੱਡ ਦਾ ਵੀ ਪਿਆ ਸਾਨੂੰ ਹਾਕਮਾਂ, ਝੋਰਾ ਢਿੱਡ ਦਾ ਵੀ ਪਿਆ ਸਾਨੂੰ ਹਾਕਮਾਂ, ਤੂੰ ਸਾਡੀ ਹਾਲਤ ਤੇ ਹੱਸਦਾ।
ਸੀਨਾ ਪਾੜ ਕੇ ਵਿਖਾਵਾਂ ਕਿਵੇਂ ਹਾਕਮਾਂ, ਇਹਦੇ 'ਚ ਸਾਡਾ ਦੇਸ਼ ਵਸਦਾ, ਇਹਦੇ 'ਚ ਸਾਡਾ ਦੇਸ਼ ਵਸਦਾ, ਇਹਦੇ 'ਚ ਸਾਡਾ ਦੇਸ਼ ਵਸਦਾ, ਇਹਦੇ 'ਚ ਸਾਡਾ ਦੇਸ਼ ਵਸਦਾ। ਹੋ।